ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਧਰੀ ਹੋਈ ਹੈ ਜੀ ਚਾਹ। ਆਪਾਂ ਲੌਂਗ ਇਲਾਇਚੀ ਪਾਉਂਦੇ ਆ ਇਹਦੇ ਵਿੱਚ ਕੁੱਟ ਕੇ ਆਪਾਂ। ਥੋੜ੍ਹੀ ਜਿਹੀ ਪਾਵਾਂਗੇ ਜੀ ਦਾਲਚੀਨੀ ਦਾ ਟੁਕੜਾ। ਮਸਾਲਾ ਚਾਹ ਦਾ ਆਪਾਂ ਤਿਆਰ ਕਰਨਾ ਜੀ, ਹਜੇ ਸਮਾਨ ਲਿਆ ਕੇ ਫਿਰ ਤਿਆਰ ਕਰਾਂਗੇ। ਹੁਣ ਠੰਡ ਹੋ ਗਈ, ਸਰਦੀਆਂ ਵਾਲੀਆਂ ਚੀਜ਼ਾਂ ਪਾ ਕੇ ਮਸਾਲਾ ਤਿਆਰ ਕਰਾਂਗੇ। ਇਹ ਥੋੜ੍ਹੀ ਜਿਹੀ ਪਾ ਲਾਂਗੇ ਜੀ ਜਵੈਣ, ਥੋੜ੍ਹੀ ਜਿਹੀ ਪਾ ਲਾਂਗੇ ਜੀ ਸੌਂਫ ਤੇ ਲੌਂਗ ਇਲਾਇਚੀ ਪਾ ਲੈਂਦੇ ਹਾਂ ਕੁੱਟ ਕੇ। ਮਲੱਠੀ ਆਪਣੇ ਕੋਲ ਹੈ ਨਹੀਂ ਜੀ। ਇਹ ਧੂਏ ਜਿਹੇ ਵਾਲੇ ਮੌਸਮ 'ਚ ਜੇ ਮਲੱਠੀ ਵਾਲੀ ਚਾਹ ਪੀਏ ਫਿਰ ਗਲਾ ਖਰਾਬ ਨਹੀਂ ਹੁੰਦਾ। ਚਾਹ ਰਿੱਝ ਗਈ ਜੀ ਆਪਣੀ, ਦੁੱਧ ਪਾ ਲੈਂਦੇ ਆ। ਅੱਜ ਆਪਾਂ ਮਲਾਈ ਰਿੜਕੀ ਸੀਗੀ ਜੀ, ਉਹਦੀ ਵੀਡੀਓ ਨਹੀਂ ਬਣਾਈ। ਮਲਾਈ ਤੋਂ ਆਪਾਂ ਮੱਖਣੀ ਤਿਆਰ ਕਰ ਲਈ, ਤੱਤੀ ਕਰਕੇ ਇਹਨੂੰ ਘਿਓ ਬਣਾ ਲਾਂਗੇ ਤੇ ਬਾਅਦ 'ਚ ਜਿਹੜਾ ਦੁੱਧ ਬਚਦਾ ਜੀ ਉਹ ਤੋਂ ਆਪਾਂ ਪਨੀਰ ਤਿਆਰ ਕਰ ਲਿਆ। ਇਹਦੀ ਸ਼ਾਮ ਨੂੰ ਸਬਜ਼ੀ ਬਣਾ ਲਾਂਗੇ। ਇਹ ਲੱਗੇ ਹੋਏ ਆ ਜੀ ਆਪਾਂ ਸਫਾਈਆਂ ਕਰਨ। ਇਧਰੋਂ ਸਾਫ਼ ਕਰਕੇ ਸ਼ਟਰ ਵਾਲਾ ਆਪਾਂ ਸ਼ਟਰ ਲਾ ਦਿੱਤਾ ਤੇ ਇਧਰੋਂ ਸ਼ੈੱਡ ਵੀ ਸਾਫ਼ ਕਰ ਦਿੱਤਾ ਆਪਾਂ ਸਾਰਾ। ਹੁਣ ਕਰ ਰਹੇ ਹਾਂ ਜੀ ਇੱਧਰ ਆਪਾਂ ਵਿਹੜੇ ਦੀ ਸਫਾਈ। ਸਾਰਾ ਵਿਹੜਾ ਸਾਫ਼ ਕਰਾਂਗੇ ਜੀ। ਉਹ ਉੱਥੇ ਤੱਕ ਝਾੜੂ ਲਾ ਲਿਆ ਆਪਾਂ। ਉਹ ਪਿਆ ਜੀ ਉੱਧਰ ਰੜਕਾ ਧਰਿਆ ਮੇਰਾ ਤੇ ਉਹ ਮੇਰੀ ਹੈਲਪ ਕਰਾ ਰਿਹਾ ਜੀ। ਇਹ ਆਪਣੇ ਕਿਰਾਏ ਤੇ ਰਹਿੰਦੇ ਨੇ ਜੀ ਕਮਰੇ 'ਚ, ਉਹਨਾਂ ਦਾ ਬੱਚਾ ਇਹ ਆਪਣੀ ਹੈਲਪ ਕਰਾ ਰਿਹਾ ਹੈ। ਕੱਲ੍ਹ ਨੂੰ ਆਉਣੀ ਹੈ ਜੀ ਪ੍ਰਭਾਤ ਫੇਰੀ ਆਪਣੇ, ਤਾਂ ਕਰਕੇ ਆਪਾਂ ਇਹ ਸਫਾਈ ਕਰ ਰਹੇ ਹਾਂ ਹੁਣ ਸਾਰੀ। ਦੁਪਹਿਰ ਤੋਂ ਬਾਅਦ ਕਰ ਰਹੇ ਹਾਂ ਜੀ। ਸਵੇਰੇ ਫਿਰ ਉਸ ਟਾਈਮ ਤੇ ਇੰਨੀ ਜਗ੍ਹਾ ਤੇ ਝਾੜੂ ਨਹੀਂ ਲੱਗਣਾ, ਇਹ ਤਾਂ ਕਰਕੇ ਆਪਾਂ ਹੁਣ ਕਰ ਰਹੇ ਹਾਂ ਜੀ ਸਫਾਈ। ਇਹ ਪਿਆ ਜੀ ਇੱਧਰ ਮੇਰਾ ਰੜਕਾ, ਇੱਥੇ ਤੱਕ ਆਪਾਂ ਝਾੜੂ ਲਾ ਲਿਆ, ਉਹ ਅੱਗੇ ਰਹਿੰਦਾ ਜੀ ਉੱਧਰ ਸਾਰੇ, ਤੇ ਬਾਹਰ ਵੀ ਲਾਵਾਂਗੇ ਜੀ ਸੜਕ ਤੇ ਗੇਟਾਂ ਦੇ ਬਾਹਰ।
ਬਸ ਹੋ ਜਾਂਦੀ ਹੈ ਜੀ ਝਾੜੂ ਲਾਉਂਦੇ ਲਾਉਂਦੇ। ਰੋਜ਼ ਝਾੜੂ ਤਾਂ ਹੀ ਨਹੀਂ ਲਾਈਦਾ ਜੀ ਐਡੇ ਵਿਹੜੇ 'ਚ, ਢੂਹੀ ਦੁਖਣ ਲੱਗ ਜਾਂਦੀ ਹੈ ਜੀ। ਕਈ ਦਿਨਾਂ ਬਾਅਦ ਹੀ ਲਾਉਂਦੇ ਹੁੰਦੇ ਹਾਂ। ਇਹ ਸੀਜ਼ਨ ਦੇ ਟਾਈਮ 'ਤੇ ਵੱਧ ਔਖਾ ਹੋ ਜਾਂਦਾ ਜੀ ਝਾੜੂ ਲਾਉਣਾ। ਟਰੈਕਟਰ ਟਰਾਲੀ ਵਗੈਰਾ ਆਉਂਦੇ ਨੇ, ਕਈ ਹੋਰ ਭੈਣ ਭਾਈ ਭਾਈ ਵੀ ਲੈ ਕੇ ਆ ਆਉਂਦੇ ਨੇ ਜੀ। ਕਦੇ ਕੋਈ ਖੜ੍ਹਾਉਣ ਆ ਗਿਆ ਟਰਾਲੀ, ਕਦੇ ਕੋਈ ਲੈਣ ਆ ਗਿਆ ਜੀ। ਉਹਦੇ ਕਰਕੇ ਰੇਤਾ ਜ਼ਿਆਦਾ ਹੋ ਜਾਂਦਾ ਟਰੈਕਟਰ ਨਾਲ, ਤਾਂ ਕਰਕੇ ਝਾੜੂ ਲਾਉਣਾ ਬਹੁਤ ਔਖਾ ਹੋ ਜਾਂਦਾ। ਇੱਕ ਅੱਜ ਕੱਲ੍ਹ ਧੂੰਆਂ ਡਿੱਗਦਾ ਜੀ, ਗਰਦ ਮੌਸਮ ਗਰਦ ਵਾਲਾ। ਅਤੇ ਹੋਰ ਵੀ ਭੈਣ ਭਾਈ ਖੜ੍ਹਾ ਜਾਂਦੇ ਨੇ ਜੀ ਸੰਦ, ਵਿਹੜਾ ਵੱਡਾ ਕਰਕੇ ਅਗਲਾ ਕਹਿੰਦਾ ਇੱਥੇ ਖੜ੍ਹਾ ਦਈਏ ਜੀ, ਅਤੇ ਜਵਾਬ ਕਿਸੇ ਨੂੰ ਨਹੀਂ ਦਿੱਤਾ ਜਾਂਦਾ ਜੀ, ਅਗਲਾ ਖੜ੍ਹਾ ਜਾਂਦਾ। ਜਿਹੜੇ ਕੋਈ ਕੰਮ ਕਰਦੇ ਨੇ ਨੇੜੇ ਇੱਥੇ ਆਪਣੇ ਸੈਲਰ ਵਗੈਰਾ ਨੇ, ਟਰੈਕਟਰ ਵਗੈਰਾ ਰਾਤ ਨੂੰ ਖੜ੍ਹਾ ਜਾਂਦਾ ਅਗਲਾ, ਸਵੇਰੇ ਲੈ ਜਾਂਦੇ ਨੇ। ਤਾਂ ਕਰਕੇ ਰੇਤਾ ਵੱਧ ਹੋ ਜਾਂਦਾ ਜੀ। ਇਕੱਲੇ ਜਾਣੇ ਨੂੰ ਫਿਰ ਇੰਨੀ ਜਗ੍ਹਾ 'ਤੇ ਝਾੜੂ ਲਾਉਣਾ ਔਖਾ ਜੀ। ਫਿਰ ਹੋਰ ਕੰਮ ਵੀ ਕਰਨੇ ਹੁੰਦੇ ਨੇ ਆਪਾਂ। ਬਹੁਤ ਟਾਈਮ ਲੱਗ ਗਿਆ ਸੀਗਾ ਜੀ ਸਾਨੂੰ ਝਾੜੂ ਲਾਉਂਦਿਆਂ ਦੋ ਜਾਣਿਆਂ ਨੂੰ, ਦੋ ਸਵਾ ਦੋ ਘੰਟੇ ਲੱਗ ਗਏ ਸੀ। ਢੂਹੀ ਦੁਖਣ ਲੱਗ ਗਈ ਸੀਗੀ, ਬਸ ਹੋ ਗਈ। ਸਵੇਰੇ ਨਹੀਂ ਲੱਗਣਾ ਸੀਗਾ ਜੀ ਇੰਨੀ ਜਲਦੀ, ਪ੍ਰਭਾਤ ਫੇਰੀ ਸਾਝਰੇ ਆ ਜਾਂਦੀ ਹੈ, ਤਾਂ ਕਰਕੇ ਆਪਾਂ ਹੁਣ ਸਾਫ਼ ਕਰਤਾ ਵਿਹੜਾ। ਇੱਧਰੋਂ ਅੰਦਰੋਂ ਆਪਾਂ ਸਵੇਰੇ ਕਰ ਲਾਂਗੇ ਜੀ। ਸਾਫ਼ ਕਰਕੇ ਸਾਰਾ ਆਪਾਂ ਫਿਰ ਢੇਰੀਆਂ ਵੀ ਚੱਕ ਕੇ ਸਿੱਟੀਆਂ ਜੀ ਸਾਰੀਆਂ, ਬਿਲਕੁਲ ਸਾਫ਼ ਕਰਤਾ ਆਪਾਂ। ਉਹ ਛੋਟੇ ਨੇ ਬਹੁਤ ਹੈਲਪ ਕਰਾਈ ਹੈ ਜੀ ਮੇਰੀ, ਉਹ ਭੱਜ ਗਿਆ ਜੀ ਬਾਹਰ। ਇਹਨਾਂ ਦੀ ਦੁਕਾਨ ਹੈ ਜੀ ਇੱਥੇ, ਰਜਾਈਆਂ ਗਦੈਲੇ ਭਰਦੇ ਨੇ। ਠੰਡ 'ਚ ਆ ਕੇ ਤਿੰਨ ਕੁ ਮਹੀਨੇ ਆਉਂਦੇ ਹੁੰਦੇ ਨੇ ਇਹ। ਇਹ ਆਪਣੀ ਹੈਲਪ ਕਰਾ ਦਿੰਦਾ ਜੀ। ਉਹ ਸਾਹਮਣੇ ਜਿਹੜਾ ਕਮਰਾ ਦਿਖ ਰਿਹਾ ਜੀ, ਗੇਟ ਬੰਦ ਹੈ, ਉਹ ਦਿੱਤਾ ਹੋਇਆ ਇਹਨਾਂ ਨੂੰ ਕਿਰਾਏ 'ਤੇ। ਉੱਧਰ ਬਾਹਰ ਗੇਟ ਹੈ ਉਹਦਾ ਇੱਕ ਸੜਕ 'ਤੇ। ਇੱਥੇ ਹੈ ਜੀ ਇਹਨਾਂ ਦੀ ਦੁਕਾਨ। ਰਜਾਈਆਂ ਗਦੈਲੇ ਭਰਦੇ ਨੇ ਜੀ ਇਹ, ਤਿੰਨ ਚਾਰ ਮਹੀਨੇ ਆਉਂਦੇ ਹੁੰਦੇ ਨੇ, ਫਿਰ ਚਲੇ ਜਾਂਦੇ ਨੇ ਗਰਮੀ 'ਚ। ਰੇਤਾ ਬਹੁਤ ਸੀਗਾ ਜੀ, ਨਾਲ ਹੁੰਦੇ ਕਹੀ ਨਾਲ ਇਕੱਠਾ ਕਰਦੇ ਸੀ ਜਦ ਜ਼ਿਆਦਾ ਹੋ ਜਾਂਦਾ ਸੀ, ਫਿਰ ਰੜਕਾ ਵੱਜਦਾ ਸੀਗਾ ਜੀ। ਬਾਹਰਲਾ ਵਿਹੜਾ ਉਦੋਂ ਵੀ ਘੱਟ ਸੁੰਭਰਿਆ ਜਾਂਦਾ ਜੀ। ਇੱਧਰਲੀ ਸਾਈਡ ਹਜੇ ਬਾਹਰ ਵਿਹੜਾ ਹੋਰ ਹੈ ਜੀ, ਉੱਥੇ ਤੱਕ ਕਈ ਮਹੀਨਿਆਂ ਬਾਅਦ ਹੀ ਝਾੜੂ ਲਾਉਂਦੇ ਹਾਂ ਜੀ। ਉੱਧਰ ਤਾਂ ਕੱਚਾ ਵਿਹੜਾ, ਉਹ ਮੱਝਾਂ ਵਗੈਰਾ ਬੰਨ੍ਹ ਦਿੰਦੇ ਹਾਂ ਦਿਨ ਨੂੰ ਬਾਹਰ ਆਪਾਂ, ਅਤੇ ਪਾਥੀਆਂ ਪੱਥ ਲੈਂਦੇ ਹਾਂ ਜੀ ਉੱਧਰ। ਬਾੜੀ ਵੀ ਹੈ ਬਾਹਰਲੀ ਸਾਈਡ 'ਤੇ ਹੋਰ ਆਪਣੀ, ਨਾਲ ਮੋਟਰ ਲੱਗੀ ਹੋਈ ਹੈ ਜੀ ਬਾਹਰਲੇ ਵਿਹੜੇ 'ਚ। ਇਕੱਲੇ ਜਾਣੇ ਨੂੰ ਇੰਨੀ ਸਫਾਈ ਕਰਨੀ ਬਹੁਤ ਔਖੀ ਹੈ ਜੀ, ਤਾਂ ਕਰਕੇ ਆਪਾਂ ਜਿੰਨੀ ਕੁ ਹੁੰਦੀ ਹੈ ਅੰਦਰ ਅੰਦਰ ਕਰ ਲੈਂਦੇ ਹਾਂ।
ਪਹਿਲਾਂ ਤਾਂ ਮੈਂ ਡੇਲੀ ਸੁੰਬਰਦੀ ਹੁੰਦੀ ਸੀਗੀ ਜੀ, ਪਰ ਹੁਣ ਨਹੀਂ ਸੁੰਬਰਿਆ ਜਾਂਦਾ ਜੀ, ਢੂਹੀ ਦੁਖਣ ਲੱਗ ਜਾਂਦੀ ਹੈ। ਇੱਕ ਮੈਨੂੰ ਐ ਹੁੰਦਾ ਵੀ ਜਿੱਦੇ ਸੁੰਬਰਦੇ ਹਾਂ ਤਾਂ ਚੰਗੀ ਤਰ੍ਹਾਂ ਸਾਫ਼ ਕਰ ਦਈਏ, ਮਿੱਟੀ ਵਗੈਰਾ ਵੀ ਇਕੱਠੀ ਕਰ ਦਈਏ ਸਾਰੀ। ਜੇ ਤਾਂ ਆਪਾਂ ਉੱਪਰ ਪੋਲਾ ਪੋਲਾ ਝਾੜੂ ਮਾਰ ਦਿੰਦੇ ਹਾਂ ਜੀ, ਫਿਰ ਤਾਂ ਛੇਤੀ ਵੱਜ ਜਾਂਦਾ, ਪਰ ਮੈਂ ਨਾਲ ਮਿੱਟੀ ਵੀ ਇਕੱਠੀ ਕਰ ਦਿੰਦੀ ਹਾਂ ਸਾਰੀ, ਵਧੀਆ ਲੱਗਦਾ ਫਿਰ ਸੁੰਬਰਿਆ ਹੋਇਆ ਸਾਫ਼ ਹੋ ਜਾਂਦਾ ਜੀ। ਜਿਹੜਾ ਕੰਮ ਕਰਦੇ ਹਾਂ, ਜਿੰਨਾ ਕਰਦੀ ਹਾਂ ਜੀ, ਇੱਕ ਇਹ ਆਦਤ ਹੈ ਜੀ ਮੇਰੀ, ਰੀਝ ਨਾਲ ਕਰਦੀ ਹਾਂ ਕੰਮ ਨੂੰ, ਵਧੀਆ ਕਰਦੇ ਹਾਂ ਜੀ। ਟਾਈਮ ਚਾਹੇ ਥੋੜ੍ਹਾ ਵੱਧ ਹੀ ਲੱਗ ਜੇ, ਪਰ ਕੰਮ ਵਧੀਆ ਹੋਣਾ ਚਾਹੀਦਾ ਜੀ। ਉਹ ਛੋਟੂ ਫੇਰ ਆ ਗਿਆ ਜੀ, ਲੱਗ ਗਿਆ ਹੈਲਪ ਕਰਾਉਣ ਮੇਰੀ। ਸਾਰੇ ਘਰ ਅਸੀਂ ਸੱਤ ਅੱਠ ਘਰਾਂ ਜੀ, ਅਸੀਂ ਸਾਰੇ ਭੈਣ ਭਰਾ ਇਕੱਠੇ ਚਾਹ ਪਾਣੀ ਪਿਆਵਾਂਗੇ ਜੀ। ਇੱਕ ਘਰ ਹੀ ਕਰ ਲੈਂਦੇ ਹੁੰਦੇ ਹਾਂ, ਇਸ ਵਾਰ ਆਪਣੇ ਘਰ ਹੀ ਕਰਾਂਗੇ ਜੀ। ਪਿਛਲੀ ਵਾਰ ਚਾਚਾ ਜੀ ਕੇ ਕਰਿਆ ਸੀਗਾ ਉੱਧਰ। ਧਾਰਾਂ ਨੂੰ ਵੀ ਲੇਟ ਹੋ ਗਿਆ ਸੀਗਾ ਜੀ ਅੱਜ ਤਾਂ, ਸਫਾਈ ਕਰਦੇ ਕਰਦੇ ਛੇ ਵਜੇ ਧਾਰਾਂ ਕੱਢੀਆਂ ਨੇ। ਹੋਰ ਕੋਈ ਵੀਡੀਓ ਨਹੀਂ ਬਣਾਈ ਗਈ ਜੀ। ਅੱਜ ਜ਼ਿਆਦਾ ਕੋਈ ਵੀਡੀਓ ਨਹੀਂ ਬਣਾਈ ਗਈ ਜੀ, ਸਫਾਈ ਕਰਨ ਕਰਕੇ ਟਾਈਮ ਬਹੁਤ ਲੱਗ ਗਿਆ ਵਿਹੜਾ ਸਾਫ਼ ਕਰਨ ਨੂੰ। ਦੋ ਘੰਟੇ ਲੱਗ ਗਏ ਸੀਗੇ ਜੀ ਸਾਨੂੰ ਦੋ ਜਾਣਿਆਂ ਨੂੰ ਸਾਫ਼ ਕਰਨ ਨੂੰ। ਰੇਤਾ ਵੱਧ ਆਇਆ ਹੋਇਆ ਸੀਗਾ, ਹੁਣ ਟਰੈਕਟਰ ਆ ਰਹੇ ਸੀ ਨਾ ਸੀਜ਼ਨ ਕਰਕੇ, ਕੋਈ ਟਰਾਲੀ ਕੱਢ ਗਿਆ, ਕੋਈ ਲੈ ਗਿਆ ਜੀ, ਕੋਈ ਕੋਈ ਸੰਦ ਲੈਣ ਆ ਗਿਆ, ਕੋਈ ਕੋਈ, ਤਾਂ ਕਰਕੇ ਮਿੱਟੀ ਹੋਈ ਪਈ ਸੀਗੀ ਜੀ ਵਿਹੜੇ 'ਚ। ਦੋ ਘੰਟਿਆਂ 'ਚ ਸਾਫ਼ ਕਰਿਆ ਆਪਾਂ। ਹੁਣ ਹਨੇਰਾ ਹੋ ਗਿਆ ਜੀ, ਕੰਮਾਂ ਨੂੰ ਵੀ ਧਾਰਾਂ ਚੋ ਕੇ ਆਏ ਹਾਂ। ਤੇ ਹੁਣ ਬਣਾਉਣੀ ਆ ਜੀ ਆਪਾਂ ਭੁਰਜੀ। ਭੁਰਜੀ ਦੀ ਵੀਡੀਓ ਨਹੀਂ ਪਾਉਂਦੀ ਜੀ, ਬਸ ਆਪਾਂ ਵੀਡੀਓ the and ਕਰਨਾ ਸੀ। ਰਾਤ ਹੋ ਗਈ ਜੀ, ਪੌਣੇ ਸੱਤ ਹੋ ਦਾ ਟਾਈਮ ਹੋ ਗਿਆ, ਤਾਂ ਕਰਕੇ ਹੁਣ ਆਪਾਂ ਹੋਰ ਕੋਈ ਵੀਡੀਓ ਨਹੀਂ ਬਣਾਉਂਦੇ। ਜਿੰਨੀ ਕੁ ਬਣੀ ਆ ਆਪਾਂ ਉਨੀ ਕੁ ਪਾ ਦਾਂਗੇ ਜੀ ਅੱਜ। ਕੱਲ੍ਹ ਨੂੰ ਸਵੇਰੇ ਜੇ ਹੋ ਸਕਿਆ ਜੀ ਤਾਂ ਪ੍ਰਭਾਤ ਫੇਰੀ ਦੀ ਵੀਡੀਓ ਜ਼ਰੂਰ ਬਣਾਵਾਂਗੇ ਆਪਾਂ, ਸਾਂਝੀ ਕਰਾਂਗੇ ਤੁਹਾਡੇ ਨਾਲ, ਤੁਸੀਂ ਵੀ ਦਰਸ਼ਨ ਕਰਿਓ ਜੀ ਪ੍ਰਭਾਤ ਫੇਰੀ ਦੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਦੇਖਦੇ ਨੇ, ਆਪਾਂ ਨੂੰ ਸਪੋਰਟ ਕਰਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ।
ਜਿਹੜੇ ਨਵੇਂ ਆਏ ਨੇ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਆਪਾਂ ਨੂੰ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਸਾਰੇ ਪਰ ਭੈਣ ਭਰਾਵਾਂ ਨੂੰ ਐਡਵਾਂਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਤੇ ਚੜ੍ਹਦੀ ਕਲਾ ਵਿੱਚ ਰੱਖਣ ਜੀ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨੀ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਇੰਨੀ ਜੀ ਆਪਣੀ, ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਸ ਇਹ ਪਿਆਜ਼ ਕੱਟ ਕੇ ਮੈਂ ਭੁਰਜੀ ਬਣਾ ਕੇ ਰੋਟੀ ਬਣਾ ਲੂੰਗੀ ਜੀ। ਪਹਿਲਾਂ ਹਜੇ ਵੀਡੀਓ ਤੁਹਾਡੇ ਤੱਕ ਪਹੁੰਚਾਉਣੀ ਹੈ ਜੀ, ਇਹੀ ਵੀਡੀਓ ਪਾਉਣੀ ਹੈ ਜੀ ਜਿਹਦਾ ਐਂਡ ਕਰਿਆ ਮੈਂ। ਪਹਿਲਾਂ ਵੀਡੀਓ ਪਾਉਣੀ ਆ, ਫੇਰ ਰੋਟੀ ਪਾਣੀ ਬਣਾਉਣੀ ਹੈ ਜੀ।